ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਸੋ ਇੱਕ ਭੈਣ ਦਾ ਆਇਆ ਸੀਗਾ ਜੀ ਆਪਾਂ ਨੂੰ ਕਮੈਂਟ, ਆਪਾਂ ਨੇ ਪਾਈ ਸੀਗੀ ਗੋਲ ਗੱਪਿਆਂ ਦੀ ਵੀਡੀਓ, ਠੀਕ ਹੈ ਜੀ, ਤੇ ਉਹ ਕਹਿੰਦੇ ਤੁਸੀਂ ਪਾਣੀ ਬਾਰੇ ਵੀ ਦੱਸਿਓ ਗੋਲ ਗੱਪਿਆਂ ਦੇ ਬਾਰੇ। ਸੋ ਆਪਾਂ ਨੇ ਅੱਜ ਨਮਕੀਨ ਪਾਣੀ, ਠੀਕ ਹੈ ਜੀ, ਗ੍ਰੀਨ ਤੇ ਮਿੱਠਾ ਪਾਣੀ ਦੋਏ ਬਣਾਏ ਆ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਹੁਣ ਗਰਮੀ ਦਾ ਮੌਸਮ ਚੱਲ ਰਿਹਾ, ਠੀਕ ਹੈ ਜੀ, ਛੁੱਟੀਆਂ ਵੀ ਹੋਈਆਂ ਨੇ ਬੱਚਿਆਂ ਨੂੰ, ਠੀਕ ਹੈ ਜੀ, ਗੋਲ ਗੱਪਿਆਂ ਦੀ ਵੀਡੀਓ ਤੁਸੀਂ ਸਾਡੇ ਚੈਨਲ ਤੇ ਦੇਖ ਸਕਦੇ ਹੋ ਆ ਕੇ, ਠੀਕ ਹੈ ਜੀ। ਜੇ ਤੁਸੀਂ ਗੋਲ ਗੱਪੇ ਸਿੱਖਣੇ ਆ ਤਾਂ ਮੈਂ ਚੈਨਲ ਤੇ ਵੀਡੀਓ ਪਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਅੱਜ ਬਣਾਇਆ ਜੀ ਆਪਾਂ ਨੇ ਗੋਲ ਗੱਪਿਆਂ ਦਾ ਮਸਾਲਾ, ਠੀਕ ਹੈ ਜੀ, ਜਿਹੜਾ ਆਲੂਆਂ ਨਾਲ ਬਣਦਾ, ਠੀਕ ਹੈ ਜੀ। ਤੁਸੀਂ ਇਹਦੇ ਵਿੱਚ ਛੋਲੇ ਪਾ ਸਕਦੇ ਹੋ, ਆਲੂ, ਉਹ ਕਿੱਦਾਂ ਬਣਾਇਆ ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਪਾਣੀ ਬਣਾਇਆ, ਜੋ ਜੋ ਸਮਾਨ ਲਿਆ, ਤੁਹਾਨੂੰ ਦੱਸਦੇ ਅੱਗੇ ਵੀਡੀਓ 'ਚ, ਤੇ ਵੀਡੀਓ ਨਾਲ ਬਣੇ ਰਹੋ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜਰੂਰ ਸਬਸਕ੍ਰਾਈਬ ਕਰਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਸਪੋਰਟ ਕਰਦੇ ਆ, ਪਿਆਰ ਕਰਦੇ ਆ, ਉਹ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, ਗੋਲ ਗੱਪਿਆਂ ਦਾ ਪਾਣੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੀ ਹੈ ਜੀ ਆਪਾਂ ਨੂੰ ਇਮਲੀ, ਠੀਕ ਹੈ ਜੀ, ਕਿਉਂਕਿ ਜਿਹੜਾ ਮੇਨ ਕੰਮ ਹੈ ਪਾਣੀ ਦੇ ਵਿੱਚ ਉਹ ਹੈਗਾ ਇਮਲੀ ਦਾ। ਤੇ ਲਓ ਜੀ, ਇਮਲੀ ਹੈ ਜਿਹੜੀ ਤਕਰੀਬਨ ਮੈਂ 150 ਗ੍ਰਾਮ ਇਮਲੀ ਇਹ ਭਿਓ ਕੇ ਰੱਖਤੀ ਤੀ 2-3 ਘੰਟੇ ਪਹਿਲਾਂ, ਤੇ ਹੁਣ ਆਪਾਂ ਇਹਨੂੰ ਲਾਉਂਗੇ ਛਾਣ। ਤੇ ਉਸ ਤੋਂ ਬਾਅਦ ਆਪਣੇ ਕੋਲ ਹੈਗਾ ਜੀ ਨਿੰਬੂ ਆ, ਹਰੀ ਮਿਰਚ ਹੈ, ਅਦਰਕ ਹੈ, ਪੁਦੀਨਾ ਹੈ ਤੇ ਧਨੀਆ ਹੈ। ਬਾਕੀ ਜਿਹੜੇ ਨੂਣ ਮਸਾਲੇ ਆ ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੂਗਾ। ਪਾਣੀ ਬਣਾਵਾਂਗੇ ਅੱਜ ਆਪਾਂ ਦੋ ਤਰ੍ਹਾਂ ਦਾ, ਇੱਕ ਬਣਾਵਾਂਗੇ ਗ੍ਰੀਨ, ਠੀਕ ਹੈ ਜੀ, ਤਿੱਖਾ ਮਿਰਚਾਂ ਵਾਲਾ, ਤੇ ਇੱਕ ਬਣਾਵਾਂਗੇ ਮਿੱਠਾ। ਤੇ ਲਓ ਜੀ, ਸਭ ਤੋਂ ਪਹਿਲਾਂ ਹੁਣ ਜਿਹੜਾ ਆਹ ਇਮਲੀ, ਠੀਕ ਹੈ ਜੀ, ਆਹ ਬੇਸ ਹੈ ਇਹਦਾ, ਇਹਨੂੰ ਆਪਾਂ ਨੇ ਛਾਣ ਲੈਣਾ ਕਿਸੇ ਛਾਣਨੀ ਨਾਲ। ਤੇ ਲਓ ਜੀ, ਪਾਣੀ ਲਿਆ ਆਪਾਂ ਨੇ ਛਾਣ, ਤੇ ਜਿਹੜਾ ਵੇਸਟ ਮਾਲ ਆ ਉਹ ਕੱਢਤੇ ਆ ਬਾਹਰ। ਤੇ ਹੁਣ ਤੁਹਾਨੂੰ ਦੱਸਦੇ ਆ ਜਿਹੜਾ ਜਿਹੜਾ ਸਮਾਨ ਪੈਂਦਾ ਇਹਦੇ ਵਿੱਚ। ਤੇ ਲਓ ਜੀ, ਪਾਣੀ ਤੁਹਾਨੂੰ ਬਣਾ ਕੇ ਦਿਖਾਵਾਂਗੇ ਅੱਜ ਪੂਰਾ ਹਲਵਾਈ ਸਟਾਈਲ ਤੇ ਸਿੰਪਲ ਤਰੀਕੇ ਨਾਲ, ਜ਼ਿਆਦਾ ਕੋਈ ਓਵਰ ਮਸਾਲੇ ਨਹੀਂ ਪਾਉਣੇ ਹੈਗੇ ਇਹਦੇ 'ਚ, ਠੀਕ ਹੈ ਜੀ। ਬਿਲਕੁਲ ਸਿੰਪਲ ਤਰੀਕੇ ਨਾਲ ਦੱਸੂਗਾ, ਪਾਣੀ ਬਣ ਕੇ ਤਿਆਰ ਹੋਊਗਾ ਬਹੁਤ ਵਧੀਆ। ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਭੁੰਨਿਆ ਹੋਇਆ ਜੀਰਾ, ਜਿਹੜਾ ਕਿ ਮੈਂ ਪੀਸ ਲਿਆ, ਠੀਕ ਹੈ ਜੀ। ਤੁਸੀਂ ਜੀਰਾ ਤਵੇ ਪਰ ਭੁੰਨ ਕੇ ਥੋੜ੍ਹਾ ਜਿਹਾ, ਠੀਕ ਹੈ ਜੀ, ਰੋਸਟ ਕਰਕੇ ਉਹਨੂੰ ਕੁੱਟ ਲੈਣਾ ਕੁੰਡੀ ਦੇ ਵਿੱਚ ਜਾਂ ਫਿਰ ਮਿਕਸੀ ਦੇ ਵਿੱਚ ਪੀਸ ਲੈਣਾ। ਹੁਣ ਆਹ ਪਾ ਦਾਂਗੇ ਇਹਦੇ ਵਿੱਚ। ਉਸ ਤੋਂ ਬਾਅਦ ਪਾਵਾਂਗੇ ਸ਼ੱਕਰ। ਤੁਸੀਂ ਚੀਨੀ ਵੀ ਵਰਤ ਸਕਦੇ ਹੋ, ਪਰ ਮੈਂ ਸ਼ੱਕਰ ਪਾ ਰਿਹਾ। ਮਿੱਠਾ ਪਾਉਣਾ, ਠੀਕ ਹੈ ਜੀ, ਘੱਟ, ਜ਼ਿਆਦਾ ਮਿੱਠਾ ਨਹੀਂ ਪਾਉਣਾ, ਨਹੀਂ ਪਾਣੀ ਤੁਹਾਡਾ ਜ਼ਿਆਦਾ ਮਿੱਠਾ ਮਿੱਠਾ ਜਿਹਾ ਹੋ ਜਾਊਗਾ ਤੇ ਜ਼ਿਆਦਾ ਮਿੱਠਾ ਪਾਣੀ ਵੀ ਵਧੀਆ ਨਹੀਂ ਲੱਗਦਾ ਹੈਗਾ। ਉਸ ਤੋਂ ਬਾਅਦ ਪਾਵਾਂਗੇ ਚਿੱਟਾ ਨੂਣ ਟੇਸਟ ਅਕੋਰਡਿੰਗ, ਤੇ ਨਾਲੇ ਪਾ ਦਾਂਗੇ ਕਾਲਾ ਨੂਣ।
ਤੇ ਲਓ ਜੀ, ਦੋ ਤਿੰਨ ਇਹਦੇ 'ਚ ਨਿੰਬੂ ਨਿਚੋੜ ਦਾਂਗੇ। ਜੇ ਤੁਹਾਡੇ ਕੋਲ ਨਿੰਬੂ ਨਾ ਹੋਏ, ਤੁਸੀਂ ਸਿਰਕਾ ਵੀ ਪਾ ਸਕਦੇ ਹੋ ਜਾਂ ਥੋੜਾ ਬਹੁਤਾ ਇਹਦੇ ਵਿੱਚ ਨਿੰਬੂ ਦਾ ਸੱਤ ਵੀ ਪਾ ਸਕਦੇ ਆ, ਠੀਕ ਹੈ ਜੀ। ਤੇ ਲਓ ਜੀ, ਨਿੰਬੂ ਨਿਚੋੜ ਦਾਂਗੇ ਇਹਦੇ ਵਿੱਚ ਦੋ ਤਿੰਨ। ਵਰਤਾਂਗੇ ਇਹਦੇ ਵਿੱਚ ਅੱਧਾ ਚਮਚਾ ਆਪਾਂ ਲਾਲ ਮਿਰਚ ਦਾ। ਲਾਲ ਮਿਰਚ ਜ਼ਿਆਦਾ ਨਹੀਂ ਪਾਉਣੀ ਹੈਗੀ, ਕਿਉਂਕਿ ਜੇ ਆਪਾਂ ਨੇ ਇਹ ਜ਼ਿਆਦਾ ਪਾ ਲਈ, ਫਿਰ ਜਦ ਆਪਾਂ ਇਹਨੂੰ ਪੀਉਂਗੇ, ਠੀਕ ਹੈ ਜੀ, ਫਿਰ ਆਪਣੇ ਜਾਣੀ ਇਹ ਗਲਪਣ ਲੱਗ ਸਕਦੀ ਆ, ਹੁੱਤੂ ਵੀ ਚੜ ਸਕਦਾ ਏ। ਇਸ ਕਰਕੇ ਲਾਲ ਮਿਰਚ ਪਾਉਣੀ ਬਿਲਕੁਲ ਘੱਟ। ਤੇ ਇਹਨੂੰ ਕਰ ਦਿੰਦੇ ਆ ਮਿਕਸ, ਤੇ ਉਹ ਤੋਂ ਬਾਅਦ ਬਣਾਉਂਦੇ ਆ ਗ੍ਰੀਨ ਪਾਣੀ ਦੀ ਚਟਣੀ। ਲਓ ਜੀ, ਗ੍ਰੀਨ ਚਟਣੀ ਬਣਾਉਣ ਵਾਸਤੇ ਆਪਾਂ ਮਿਕਸੀ ਦੇ ਜੱਗ ਵਿੱਚ ਥੋੜਾ ਜਿਹਾ ਪਾਵਾਂਗੇ ਆਦਾ ਅਦਰਕ, ਥੋੜਾ ਹੀ ਪਾਣਾ, ਜ਼ਿਆਦਾ ਨਹੀਂ ਪਾਉਣਾ ਹੈਗਾ, ਫਿਰ ਜ਼ਿਆਦਾ ਕੌੜਾ ਹੋ ਜਾਊਗਾ ਪਾਣੀ। ਤੇ ਮਿਰਚਾਂ ਪਾ ਲੂੰਗੇ ਹਰੀਆਂ, ਇਹ ਆਪਣੇ ਟੇਸਟ ਅਕੋਰਡਿੰਗ, ਠੀਕ ਹੈ ਜੀ। ਜਿੰਨਾ ਕੁ ਤੁਸੀਂ ਤਿੱਖਾ ਕਰਨਾ ਹੋਇਆ, ਉਨੀ ਕੁ ਹਰੀ ਮਿਰਚ ਪਾ ਲਿਓ। ਤੇ ਉਸ ਤੋਂ ਬਾਅਦ ਥੋੜਾ ਜਿਹਾ ਪਾਵਾਂਗੇ ਧਨੀਆ, ਠੀਕ ਹੈ ਜੀ, ਹਰਾ। ਤੇ ਚੰਗੀ ਤਰ੍ਹਾਂ ਪੀਸਣਾ ਆਪਾਂ ਨੇ ਇਹਨੂੰ। ਤੇ ਲਓ ਜੀ, ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਪੁਦੀਨਾ ਥੋੜਾ ਜਿਹਾ। ਜਿੰਨਾ ਕੁ ਆਪਾਂ ਨੇ ਧਨੀਆ ਲੈਣਾ, ਉਨਾ ਕੁ ਪੁਦੀਨਾ ਪਾ ਦੇਣਾ ਇਹਦੇ ਵਿੱਚ। ਤੇ ਲਓ ਜੀ, ਜਦੋਂ ਵੀ ਇਹ ਪੀਸਣਾ ਏ, ਇਹਦੇ ਵਿੱਚ ਥੋੜੀ ਜਿਹੀ ਦੋ ਕੁ ਕਿਊਬ ਬਰਫ਼ ਦੇ ਪਾ ਲੈਣੇ ਆ, ਕਿਉਂਕਿ ਜੇ ਆਪਾਂ ਇਹਨੂੰ ਇਦਾਂ ਹੀ ਪੀਸੂਗੇ, ਫਿਰ ਇਹ ਕਿਆ ਹੁੰਦਾ, ਕਲਰ ਹੈ ਜਿਹੜਾ ਇਹਦਾ ਕਾਲਾ ਹੋ ਜਾਂਦਾ, ਠੀਕ ਹੈ ਜੀ, ਪੇਸਟ ਦਾ। ਇਸ ਕਰਕੇ ਥੋੜੀ ਜਿਹੀ ਬਰਫ਼ ਪਾ ਲੈਣੀ ਇਹਦੇ ਵਿੱਚ। ਤੇ ਹੁਣ ਇਹਨੂੰ ਮਿਕਸੀ ਦੇ ਵਿੱਚ ਲਾਵਾਂਗੇ ਪੀਸ। ਲਓ ਜੀ, ਪੇਸਟ ਬਣ ਕੇ ਆਪਣਾ ਰੈਡੀ ਹੈ ਜੀ, ਗ੍ਰੀਨ ਪਾਣੀ ਵਾਲਾ। ਤੇ ਹੁਣ ਆਪਣਾ ਜਿਹੜਾ ਆਹ ਪਾਣੀ ਦਾ, ਠੀਕ ਹੈ ਜੀ, ਆਪਾਂ ਨੇ ਬਣਾ ਕੇ ਰੱਖਿਆ ਤਾਂ ਇਹ ਵੀ ਘੁਲ ਗਿਆ। ਤੇ ਹੁਣ ਆਪਾਂ ਨੇ ਇਹ ਦੋ ਭਾਂਡਿਆਂ 'ਚ ਕੱਢ ਲੈਣਾ। ਤੇ ਲਓ ਜੀ, ਥੋੜਾ ਜਿਹਾ ਪਾਣੀ ਆਪਾਂ ਨੇ ਬੇਸ ਆ ਜਿਹੜਾ ਇਹ ਇੱਕ ਬਰਤਨ ਦੇ ਵਿੱਚ ਕੱਢ ਲਿਆ, ਤੇ ਬਾਕੀ ਜਿਹੜਾ ਬਚ ਗਿਆ, ਠੀਕ ਹੈ ਜੀ, ਇਹਨੂੰ ਕਰਾਂਗੇ ਹੁਣ ਗ੍ਰੀਨ। ਇਹਦੇ ਵਿੱਚ ਪਾ ਦਾਂਗੇ ਆਪਾਂ ਆਪਣਾ ਪੇਸਟ, ਠੀਕ ਹੈ ਜੀ, ਜਿਹੜਾ ਆਪਾਂ ਨੇ ਤਿਆਰ ਕਰਿਆ ਹੈ। ਤੇ ਲਓ ਜੀ, ਗ੍ਰੀਨ ਪਾਣੀ ਵੀ ਬਣ ਕੇ ਆਪਣਾ ਤਿਆਰ ਹੈ ਜੀ। ਤੇ ਹੁਣ ਇਹਨੂੰ ਵੀ ਆਪਾਂ ਛਾਣ ਲੂੰਗੇ, ਠੀਕ ਹੈ ਜੀ। ਆ ਲਓ ਜੀ, ਇਹਨੂੰ ਵੀ ਛਾਣ ਲੈਣਾ ਆਪਾਂ ਨੇ। ਲਓ ਜੀ, ਚਟਣੀ ਆਪਾਂ ਨੇ ਛਾਣ ਲਈ ਆ, ਠੀਕ ਹੈ ਜੀ। ਆ ਜਿਹੜਾ ਵੇਸਟ ਮਾਲ ਬਚ ਗਿਆ, ਇਹਨੂੰ ਕੱਢ ਦਾਂਗੇ ਬਾਹਰ। ਤੇ ਲਓ ਜੀ, ਹੁਣ ਇਹਦੇ 'ਚ ਪਾ ਲਾਂਗੇ ਠੰਡਾ ਪਾਣੀ, ਠੀਕ ਹੈ ਜੀ, ਦੋਏ ਬੇਸਾਂ ਦੇ ਵਿੱਚ। ਤੇ ਲਓ ਜੀ, ਐਦਾਂ ਬਣਦਾ ਜੀ ਮਿੱਠਾ ਪਾਣੀ ਤੇ ਗੋਲ ਗੱਪਿਆਂ ਵਾਲਾ ਤੇ ਗ੍ਰੀਨ ਪਾਣੀ। ਤੇ ਹੁਣ ਪਾਵਾਂਗੇ ਇਹਦੇ ਵਿੱਚ ਬੂੰਦੀ। ਲਓ ਜੀ, ਗ੍ਰੀਨ ਪਾਣੀ ਦੇ ਵਿੱਚ ਆਪਾਂ ਥੋੜੀ ਜਿਹੀ ਪਾ ਲਾਂਗੇ ਹਿੰਗ, ਹਿੰਗ ਦਾ ਫਲੇਵਰ ਆ ਜਿਹੜਾ ਵਧੀਆ ਹੁੰਦਾ ਜੀ। ਤੇ ਤੁਸੀਂ ਐਸੀ ਬੇਸ ਤੋਂ ਹੋਰ ਪਾਣੀ ਵੀ ਤਿਆਰ ਕਰ ਸਕਦੇ ਜੀ। ਜਿਵੇਂ ਇਹਦੇ ਚੋਂ ਅੱਧਾ ਪਾਣੀ ਆਪਾਂ ਨੇ ਕੱਢ ਦੇਣਾ ਕਿਸੇ ਬਰਤਨ ਦੇ ਵਿੱਚ, ਉਹਦੇ ਵਿੱਚ ਪਾਈਨਐਪਲ ਪਾ ਸਕਦੇ ਹੋ ਤਾਂ ਪਾਈਨਐਪਲ ਦਾ ਟੇਸਟ ਆ ਜਾਣਾ, ਠੀਕ ਹੈ ਜੀ। ਸੋ ਇੱਦਾਂ ਇੱਕ ਬੇਸ ਇੱਕ ਬਣਦਾ ਏ, ਉਸੀ ਬੇਸ ਚੋਂ ਪਾਣੀ ਲੈ ਲੈ ਕੇ, ਠੀਕ ਹੈ ਜੀ, ਪਲਪ ਯੂਜ਼ ਕਰਕੇ ਅਲੱਗ-ਅਲੱਗ ਫਲੇਵਰ ਬਣ ਜਾਂਦੇ ਆ। ਤੇ ਇਹਦੇ 'ਚ ਜੇ ਨੂਣ ਮਿਰਚ ਤੁਹਾਨੂੰ ਘੱਟ ਲੱਗਿਆ ਤਾਂ ਤੁਸੀਂ ਦੋਵਾਂ ਦੇ ਵਿੱਚ ਆਪਣੇ ਟੇਸਟ ਅਕੋਰਡਿੰਗ ਨੂਣ ਮਿਰਚ ਪਾ ਸਕਦੇ ਹੋ। ਜਿਵੇਂ ਨਮਕ ਘੱਟ ਹੈ, ਕਾਲਾ ਨਮਕ ਪਾ ਲਓ, ਚਿੱਟਾ ਨਮਕ ਪਾ ਲਓ ਦੋਵਾਂ ਦੇ ਵਿੱਚ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਪਾਣੀ। ਸੋ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਆ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਬੂੰਦੀ ਆਪਾਂ। ਲਓ ਜੀ, ਥੋੜ੍ਹਾ ਥੋੜ੍ਹਾ ਮੈਂ ਦੋਵਾਂ ਵਿੱਚ ਪਾਉਂਗਾ ਨੂਣ, ਕਿਉਂਕਿ ਨੂਣ ਥੋੜ੍ਹਾ ਜਿਹਾ ਘੱਟ ਤਾ ਜੀ। ਆ ਲਓ ਜੀ, ਥੋੜ੍ਹਾ ਥੋੜ੍ਹਾ ਨਮਕ ਪਾ ਲਾਂਗੇ। ਤੇ ਤੁਸੀਂ ਮਿਰਚ ਵੀ ਐਡ ਕਰ ਸਕਦੇ ਹੋ ਇਹ ਪਾਣੀ ਦੇ ਵਿੱਚ, ਜੇ ਤੁਹਾਨੂੰ ਮਿਰਚ ਘੱਟ ਲੱਗਦੀ ਹੋਈ। ਤੇ ਲਓ ਜੀ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਚੀਨੀ, ਕਿਉਂਕਿ ਚੀਨੀ ਥੋੜ੍ਹੀ ਜਿਹੀ ਘੱਟ ਤੀ ਆ ਪਾਣੀ ਦੇ ਵਿੱਚ, ਮੈਂ ਚੈੱਕ ਕਰ ਲਿਆ ਇਹ। ਤੇ ਥੋੜ੍ਹੀ ਜਿਹੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਚੀਨੀ ਪਾਉਣੀ ਆ, ਠੀਕ ਹੈ ਜੀ, ਜਾਂ ਸ਼ੱਕਰ ਪਾਉਣੀ ਆ, ਜਿਵੇਂ ਤੁਹਾਨੂੰ ਵਧੀਆ ਲੱਗਦਾ ਹੋਇਆ। ਤੇ ਲਓ ਜੀ, ਹੁਣ ਐਡ ਕਰਦੇ ਆ ਇਹਦੇ ਵਿੱਚ ਆਪਾਂ ਬੂੰਦੀ। ਤੇ ਲਓ ਜੀ, ਗੋਲ ਗੱਪਿਆਂ ਦਾ ਪਾਣੀ ਬਣ ਕੇ ਰੈਡੀ ਆ ਜੀ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਗੋਲ ਗੱਪਿਆਂ ਦਾ ਆਲੂ ਵਾਲਾ ਮਸਾਲਾ। ਤੇ ਲਓ ਜੀ, ਆਲੂ ਵਾਲਾ ਮਸਾਲਾ ਬਣਾਉਣ ਵਾਸਤੇ, ਗੋਲ ਗੱਪੇ ਭਰਨ ਵਾਸਤੇ ਮੈਂ ਥੋੜ੍ਹੇ ਜਿਹੇ ਉਬਲੇ ਵੇ ਆਲੂ ਮੋਟੇ-ਮੋਟੇ ਜਿਹੇ ਤੋੜ ਲਏ, ਜ਼ਿਆਦਾ ਬਰੀਕ ਨਹੀਂ ਤੋੜਨੇ ਹੈਗੇ। ਤੇ ਇੱਕ ਪਾ ਲਿਆ ਆਪਾਂ ਨੇ ਇਹਦੇ ਵਿੱਚ ਚਿੱਲੀ ਫਲੇਕਸ, ਠੀਕ ਹੈ ਜੀ, ਇਹਦੇ ਨਾਲ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ। ਤੇ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ। ਤੇ ਹੁਣ ਕੱਟਾਂਗੇ ਆਪਾਂ ਇਹਦੇ ਵਿੱਚ ਪਿਆਜ਼, ਠੀਕ ਹੈ ਜੀ। ਆਪਾਂ ਨੇ ਪਿਆਜ਼ ਨੂੰ ਪਹਿਲਾਂ ਇਦਾਂ ਕੱਟ ਮਾਰ ਲੈਣੇ ਚਾਰੇ ਪਾਸੇ ਤੇ। ਤੇ ਤੁਸੀਂ ਇਹਦੇ ਵਿੱਚ ਕਾਲੇ ਛੋਲੇ ਵੀ ਪਾ ਸਕਦੇ ਹੋ ਉਬਲੇ ਹੋਏ, ਉਹ ਤੁਹਾਡੀ ਚੁਆਇਸ ਆ, ਪਰ ਮੈਂ ਬਣਾ ਰਿਹਾ ਸਿੰਪਲ, ਇਸ ਕਰਕੇ ਬਰੀਕ ਬਰੀਕ ਪਿਆਜ਼ ਕੱਟ ਲੂੰਗੇ। ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਇਹਦੇ 'ਚ ਨਮਕ ਤੇ ਥੋੜ੍ਹੀ ਜਿਹੀ ਪਾਵਾਂਗੇ ਕਾਲੀ ਮਿਰਚ ਤੇ ਅੱਧਾ ਕੁ ਚਮਚਾ ਪਾ ਲਾਂਗੇ ਚਾਟ ਮਸਾਲੇ ਦਾ ਤੇ ਥੋੜ੍ਹੀ ਜਿਹੀ ਪਾ ਲਾਂਗੇ ਜੀ ਲਾਲ ਮਿਰਚ। ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ ਕੁੱਟ ਕੇ, ਉਹ ਤੁਹਾਡੀ ਆਪਣੀ ਚੁਆਇਸ ਆ। ਤੇ ਲਓ ਜੀ, ਇਹਨੂੰ ਸਾਰੇ ਨੂੰ ਕਰ ਦਾਂਗੇ ਮਿਕਸ। ਲਓ ਜੀ, ਇਹ ਮਸਾਲੇ ਨੂੰ ਕਰ ਦਾਂਗੇ ਮਿਕਸ ਸਾਰੇ ਨੂੰ। ਤੇ ਲਓ ਜੀ, ਮਸਾਲਾ ਵੀ ਰੈਡੀ ਆ ਜੀ ਤੇ ਆਪਣਾ ਪਾਣੀ ਵੀ ਰੈਡੀ ਆ। ਤੇ ਹੁਣ ਇਹਨੂੰ ਗੋਲ ਗੱਪਾ ਬਣਾ ਕੇ ਦਿਖਾਉਂਦੇ ਤੁਹਾਨੂੰ ਇੱਕ। ਇਸ ਤਰੀਕੇ ਨਾਲ ਤੁਸੀਂ ਗੋਲ ਗੱਪਿਆਂ ਦਾ ਪਾਣੀ ਬਣਾ ਸਕਦੇ ਆ ਜੀ। ਸੋ ਜੇ ਤੁਸੀਂ ਗੋਲ ਗੱਪਿਆਂ ਦੀ ਵੀਡੀਓ ਦੇਖਣੀ ਹੈ ਜੀ, ਤਾਂ ਮੈਂ ਆਪਣੇ ਚੈਨਲ ਤੇ ਬਣਾ ਕੇ ਵੀਡੀਓ ਅਪਲੋਡ ਕੀਤੀ ਹੋਈ ਆ, ਤੁਸੀਂ ਚੈਨਲ ਤੇ ਆ ਕੇ ਦੇਖ ਸਕਦੇ ਹੋ, ਠੀਕ ਹੈ ਜੀ, ਕਿੱਦਾਂ ਗੋਲ ਗੱਪੇ ਬਣਦੇ ਆ। ਤੇ ਲਓ ਜੀ, ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਗੋਲ ਗੱਪਿਆਂ ਦਾ ਮਿੱਠਾ ਤੇ ਨਮਕੀਨ ਤਿੱਖਾ ਪਾਣੀ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਹੁਣ ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ ਹੋਰ ਰੈਸਪੀ ਲੈ ਕੇ ਨਵੀਂ। ਸੋ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਜੀ, ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਲਓ ਜੀ, ਤੁਸੀਂ ਵੀ ਬਣਾਓ, ਠੀਕ ਹੈ ਜੀ, ਗੋਲ ਗੱਪੇ ਘਰੇ। ਗਰਮੀ ਦਾ ਮੌਸਮ ਚੱਲ ਰਿਹਾ ਹੈ, ਬੱਚਿਆਂ ਨੂੰ ਹੋਈਆਂ ਵੇ ਛੁੱਟੀਆਂ। ਸੋ ਤੁਹਾਨੂੰ ਅੱਜ ਬਿਲਕੁਲ ਸਿੰਪਲ ਤਰੀਕੇ ਨਾਲ ਦੱਸਦੇ ਆ, ਠੀਕ ਹੈ ਜੀ, ਕਿੱਦਾਂ ਆਪਾਂ ਪਾਣੀ ਬਣਾਉਂਦੇ ਆ ਵਿਆਹ ਸ਼ਾਦੀਆਂ ਦੇ ਵਿੱਚ। ਬਿਲਕੁਲ ਸਿੰਪਲ ਤਰੀਕਾ ਹੈ, ਕੋਈ ਜ਼ਿਆਦਾ ਲੱਲੇ ਭੱਬੇ ਨਹੀਂ ਕਰਨ ਦੀ ਲੋੜ ਹੈਗੀ। ਸੋ ਜੇ ਤੁਸੀਂ ਗੋਲ ਗੱਪੇ ਸਿੱਖਣੇ ਆ ਜੀ, ਤਾਂ ਉਹ ਤੁਸੀਂ ਸਾਡੇ ਚੈਨਲ ਤੇ ਆ ਕੇ ਦੇਖ ਸਕਦੇ ਹੋ ਵੀਡੀਓ। ਸੋ ਮਿਲਦੇ ਆ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।